ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਸਰਦੂਲਗੜ੍ਹ ਵਾਲਾ ਘੱਗਰ ਦਰਿਆ ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਵੀਰ ਲੰਗਰ ਲੈ ਕੇ ਆਏ ਸੀ ਜੋ ਇੱਥੇ ਕੰਮ ਚੱਲ ਰਿਹਾ ਹੈਗਾ। ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਲੰਗਰ ਲੈ ਕੇ ਆਏ ਸੀ ਤੇ ਮਿੱਟੀ ਦਾ ਕੰਮ ਚੱਲ ਰਿਹਾ ਉਹਨਾਂ ਵਾਸਤੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਇਹ ਹੈ ਜੀ ਸਰਦੂਲਗੜ੍ਹ ਵਾਲਾ ਪੁਲ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਜਮਾ ਨਾਲ ਲੱਗਣ ਹੀ ਵਾਲਾ ਹੈ। ਤੇ ਇੱਕੀ ਫੁੱਟ ਕਹਿੰਦੇ ਆ, ਦੱਸ ਰਹੇ ਆ ਜੀ ਇੱਕੀ ਫੁੱਟ ਪਾਣੀ ਹੋ ਚੁੱਕਿਆ ਤੇ ਖਤਰਾ ਵੱਧਦਾ ਤੁਰਿਆ ਜਾ ਰਿਹਾ। ਤੇ ਭਰਾ ਮਿੱਟੀ ਪਾ ਰਹੇ ਨੇ ਜਿੱਥੇ ਕਿਤੇ ਕੋਈ ਵਾਧ ਘਾਟ ਹੈ। ਤੇ ਪਾਣੀ ਬਹੁਤ ਹੀ ਜ਼ਿਆਦਾ ਪਿੱਛੋਂ ਵੀ ਕਹਿੰਦੇ ਸੁਣੀ ਸੀ ਇੱਥੇ ਖਬਰ, ਤੇ ਪਾਣੀ ਬਹੁਤ ਹੀ ਜ਼ਿਆਦਾ ਪਿੱਛੋਂ ਵੀ ਵੱਧ ਕੇ ਆ ਰਿਹਾ। ਤੇ ਖਾਸ ਕਰਕੇ ਮਿੱਟੀ ਪਾਉਣ ਦਾ ਕੰਮ ਚੱਲ ਰਿਹਾ ਹੈਗਾ ਚਾਰ ਚੁਫੇਰੇ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ, ਟਰੈਕਟਰਾਂ ਵਾਲਿਆਂ ਦਾ, ਜੋ ਕਿ ਪੈਂਦੇ ਮੀਂਹ ਦੇ ਵਿੱਚ ਮਿੱਟੀ ਲੈ ਕੇ ਆ ਰਹੇ ਨੇ। ਤੇ ਐਮ ਐਲ ਏ ਗੁਰਪ੍ਰੀਤ ਵੀ ਹੁਣੇ ਹੁਣੇ ਇੱਥੇ ਮੌਕਾ ਦੇਖ ਕੇ ਗਿਆ। ਉਹਨਾਂ ਦਾ ਵੀ ਧੰਨਵਾਦ ਜੋ ਟਾਈਮ ਸਿਰ ਆਪਦਾ ਗੇੜਾ ਮਾਰਦੇ ਨੇ, ਕਿ ਫਿਕਰ ਆ ਉਹਨਾਂ ਨੂੰ ਸਰਦੂਲਗੜ੍ਹ ਸ਼ਹਿਰ ਦਾ। ਤੇ ਦੇਖੋ ਜੀ ਤੁਸੀਂ, ਤੇ ਐਮ ਐਲ ਏ ਸਾਹਿਬ ਵੀ ਹਲੇ ਖੜ੍ਹੇ ਨੇ, ਹਲੇ ਤੁਰੇ ਨਹੀਂ ਹੈਗੇ। ਤੇ ਇੱਥੋਂ ਦੇ ਸਰਦੂਲਗੜ੍ਹ ਦੇ ਵਸਨੀਕ ਉਹਨਾਂ ਨਾਲ ਕੋਈ ਗੱਲਬਾਤ ਕਰਦੇ ਨੇ, ਜੋ ਕੋਈ ਵੀ ਆਪਦੀ ਸਹਾਇਤਾ ਵਾਸਤੇ ਉਹਨਾਂ ਨੂੰ ਅਪੀਲ ਕਰਦੇ ਤੇ ਉਹ ਗੱਡੀਆਂ ਦਾ ਵੀ ਪੁਲ 'ਤੇ ਜਾਮ ਲੱਗ ਗਿਆ। ਇਹ ਹੈ ਜੀ ਘੱਗਰ ਦਰਿਆ, ਸਰਦੂਲਗੜ੍ਹ ਵਾਲਾ ਘੱਗਰ ਦਰਿਆ ਜੀ ਇਹ। ਤੇ ਦੇਖੋ ਕਿਵੇਂ ਪਾਣੀ ਦੇ ਵਿੱਚ ਕੇਲੀਆਂ ਕੂਲੀਆਂ ਹੋਰ ਦਰਖਤ ਬਹੁਤ ਜ਼ਿਆਦਾ ਆ ਰਹੇ ਨੇ ਤੇ ਪਾਣੀ ਦੀ ਸਪੀਡ ਬਹੁਤ ਹੀ ਜ਼ਿਆਦਾ ਵੱਧ ਗਈ। ਤੇ ਮੈਨੂੰ ਇੱਥੇ ਆਏ ਨੂੰ ਅੱਧਾ ਘੰਟਾ, ਅੱਧਾ ਪੌਣਾ ਘੰਟਾ ਹੋਇਆ ਤੇ ਗਿੱਠ ਪਾਣੀ ਵੱਧ ਗਿਆ ਘੰਟੇ ਦੇ ਵਿੱਚ ਵਿੱਚ।
ਦਾਤਿਆ ਮਿਹਰ ਕਰੀ। ਬਹੁਤ ਹੀ ਨੀਵਾਂ ਸ਼ਹਿਰ ਹੈ ਇਹ ਸਰਦੂਲਗੜ੍ਹ ਤੇ ਇੱਥੋਂ ਪਹਿਲਾਂ ਟੁੱਟਿਆ ਸੀਗਾ ਤੇ ਆਪਣਾ ਪ੍ਰਬੰਧ ਕਰੀ ਜਾਂਦੇ ਨੇ ਭਰਾ, ਜਿਵੇਂ ਉਹ ਟਰੈਕਟਰ ਕਰਾਹੇ ਵਾਲਾ ਮਿੱਟੀ ਲਾਈ ਜਾਂਦਾ ਬੰਨ੍ਹ ਤੇ। ਦਾਤਿਆ ਮਿਹਰ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।